ਸਤਿ ਸ਼੍ਰੀ ਅਕਾਲ ਜੀ, ਮੈਂ ਸਿੰਦਰਪਾਲ, BRC block ਡਾਰੀਆਂ। ਅੱਜ ਆਪਾਂ ਗੱਲ ਕਰਾਂਗੇ 8ਵੀਂ ਜਮਾਤ ਦੀ ਸੀਈਪੀ ਦੀ ਚੌਥੀ ਸ਼ੀਟ ਬਾਰੇ। ਇੱਕ ਜਮਾਤ ਗਤੀਵਿਧੀ ਦੌਰਾਨ ਪ੍ਰਵੀਨ ਨੇ ਇੱਕ ਸਰਕਟ ਵਿੱਚ ਇੱਕ ਬੱਲਬ ਨੂੰ ਜੋੜਿਆ ਅਤੇ ਵੱਖ-ਵੱਖ ਤਰਲ ਪਦਾਰਥਾਂ ਦੀ ਜਾਂਚ ਕੀਤੀ। ਉਹਨੇ ਦੇਖਿਆ ਕਿ ਉਹਨਾਂ ਵਿੱਚੋਂ ਇੱਕ ਵਿੱਚ ਬੱਲਬ ਨਹੀਂ ਚਮਕਿਆ। ਕਿਹੜੇ ਘੋਲ ਦੀ ਜਾਂਚ ਦੌਰਾਨ ਜਿਹੜਾ ਬੱਲਬ ਹੈ ਨਹੀਂ ਚਮਕੇਗਾ? ਤਾਂ ਇਹਦਾ ਆਨਸਰ ਹੈ ਜੀ, ਪਾਣੀ ਵਿੱਚ ਜਿਹੜਾ ਖੰਡ ਦਾ ਘੋਲ ਹੈ, ਉਹਦੇ ਵਿੱਚ ਬੱਲਬ ਨਹੀਂ ਚਮਕੇਗਾ। ਤੀਜਾ ਇਹਦਾ ਆਨਸਰ। ਰਾਜਨ ਨੇ ਗਰਮ ਚਾਹ ਦੇ ਕੱਪ ਵਿੱਚ ਰੱਖੇ ਇੱਕ ਧਾਤ ਦੇ ਚਮਚੇ ਨੂੰ ਛੂਹਿਆ, ਉਹਨੂੰ ਗਰਮ ਮਹਿਸੂਸ ਲੱਗਾ। ਧਾਤ ਦੇ ਚਮਚੇ ਨੇ ਤਾਪ ਨੂੰ ਆਪਣੇ ਵਿੱਚੋਂ ਲੰਘਣ ਦਿੱਤਾ ਕਿਉਂਕਿ ਇਹ ਚਾਲਕ ਹੈ। ਚਾਲਕ ਉਹ ਹੁੰਦੇ ਨੇ ਜਿਨ੍ਹਾਂ ਵਿੱਚੋਂ ਜਿਹੜਾ ਤਾਪ ਹੈ ਲੰਘ ਜਾਂਦਾ। ਨਵੀਨ ਨੇ ਦੇਖਿਆ ਕਿ ਉਸ ਦੀ ਬਿਜਲੀ ਪ੍ਰੈਸ ਦਾ ਜਿਹੜਾ ਹੈਂਡਲ ਆ ਪਲਾਸਟਿਕ ਦਾ ਬਣਿਆ ਹੋਇਆ। ਇਹ ਇਸ ਲਈ ਹੈ ਕਿਉਂਕਿ ਪਲਾਸਟਿਕ ਇੱਕ ਰੋਧਕ ਆ, ਰੋਧਕ ਜਿਨ੍ਹਾਂ ਵਿੱਚੋਂ ਜਿਹੜੀ ਬਿਜਲੀ ਆ ਉਹ ਨਹੀਂ ਲੰਘਦੀ। ਇੱਕ ਵਿਗਿਆਨ ਮੇਲੇ ਦੌਰਾਨ ਰਣਵੀਰ ਨੇ ਸਮਝਾਇਆ ਕਿ LED bulb ਊਰਜਾ ਬਚਾਉਂਦੇ ਨੇ। ਅੱਜ ਕੱਲ੍ਹ ਆਪਾਂ LED bulb ਵੀ ਯੂਜ਼ ਕਰ ਰਹੇ ਹਾਂ। ਉਹਦੇ ਦੋਸਤ ਆਰਵ ਨੇ ਪੁੱਛਿਆ ਕਿ LED ਦਾ ਕੀ ਅਰਥ ਹੈ? ਤਾਂ ਬੱਚੋ, LED ਦਾ ਅਰਥ ਹੁੰਦਾ ਲਾਈਟ ਐਮਿਟਿੰਗ ਡਾਇਓਡ, ਯਾਨੀ ਪਹਿਲਾ ਇਹਦਾ ਆਨਸਰ। ਗੁਰਪ੍ਰੀਤ ਨੇ ਕਸ਼ੀਦਤ ਪਾਣੀ ਰਾਹੀਂ ਤਾਰਾਂ ਨੂੰ ਜੋੜ ਕੇ ਬੱਲਬ ਨੂੰ ਚਮਕਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਕੰਮ ਨਹੀਂ ਕੀਤਾ। ਇਹ ਦਰਸਾਉਂਦਾ ਕਿ ਕਸ਼ੀਦਤ ਪਾਣੀ ਬਿਜਲੀ ਸੰਚਾਲਨ ਨਹੀਂ ਕਰਦੀ ਹੈ। ਜਦੋਂ ਸੰਦੀਪ ਨੇ ਇੱਕ ਬੱਲਬ ਨੂੰ ਨਿੰਬੂ ਦੇ ਰਸ ਵਿੱਚ ਡੁਬੋਇਆ, ਤਾਰਾਂ ਨਾਲ ਜੋੜਿਆ, ਤਾਂ ਬੱਲਬ ਥੋੜ੍ਹਾ ਜਿਹਾ ਚਮਕਿਆ। ਉਸਨੇ ਸਿੱਟਾ ਕੱਢਿਆ ਕਿ ਨਿੰਬੂ ਦਾ ਰਸ ਤੇਜ਼ਾਬ ਕਾਰਨ ਬਿਜਲੀ ਦਾ ਚਾਲਕ ਹੈ। ਚੌਥਾ ਇਹਦਾ ਆਨਸਰ। ਤੇਜਿੰਦਰ ਇਹ ਜਾਣਨਾ ਚਾਹੁੰਦਾ ਸੀ ਕਿ ਉਸ ਦਾ ਪੁਰਾਣਾ ਪੇਚਕਸ ਚੁੰਬਕੀ ਸਮੱਗਰੀ ਤੋਂ ਬਣਿਆ ਹੈ ਜਾਂ ਨਹੀਂ। ਉਹਦੀ ਅਧਿਆਪਿਕਾ ਨੇ ਉਸ ਨੂੰ ਡੈਸ਼ ਦੀ ਵਰਤੋਂ ਬਾਰੇ ਦੱਸਿਆ। ਤਾਂ ਦੇਖੋ, ਜੇ ਉਹ ਜਾਣਨਾ ਚਾਹੁੰਦਾ ਵੀ ਉਹ ਚੁੰਬਕੀ ਸਮੱਗਰੀ ਤੋਂ ਬਣਿਆ ਜਾਂ ਨਹੀਂ ਬਣਿਆ, ਤਾਂ ਉਹ ਯੂਜ਼ ਕਰੇਗਾ ਜੀ ਕੰਪਾਸ। ਦੂਜਾ ਇਹਦਾ ਆਨਸਰ। ਕੈਂਪਿੰਗ ਕਰਦੇ ਸਮੇਂ ਗੁਰਜੰਟ ਨੇ ਇੱਕ ਛੋਟੇ ਜਿਹੇ ਯੰਤਰ ਦੀ ਵਰਤੋਂ ਕੀਤੀ ਜਿਹਦੀ ਸੂਈ ਹਮੇਸ਼ਾ ਉੱਤਰ ਵੱਲ ਇਸ਼ਾਰਾ ਕਰਦੀ ਸੀ। ਉਸਨੇ ਜੋ ਯੰਤਰ ਵਰਤਿਆ ਉਹ ਇੱਕ ਚੁੰਬਕੀ ਕੰਪਾਸ ਆ। ਤੀਜਾ ਇਹਦਾ ਆਨਸਰ। ਭਾਰਤ ਭੂਸ਼ਣ ਦੇ ਪਿਤਾ ਇੱਕ ਸੁਨਿਆਰ ਹਨ ਜੋ ਬਿਜਲੀ ਦੇ ਕਰੰਟ ਦੀ ਵਰਤੋਂ ਕਰਕੇ ਸਸਤੇ ਧਾਤ ਦੀਆਂ ਅੰਗੂਠੀਆਂ ਉੱਤੇ ਸੋਨੇ ਦੀ ਪਰਤ ਚੜ੍ਹਾ ਦਿੰਦੇ ਨੇ। ਉਹ ਕਿਸ ਪ੍ਰਕਿਰਿਆ ਦੀ ਵਰਤੋਂ ਕਰਦੇ ਨੇ? ਤਾਂ ਦੇਖੋ, ਇਹ ਬਿਜਲੀ ਮੁਲੰਮਾਕਰਨ ਆ, ਜੋ ਕਿ ਇੱਕ ਇੰਪੋਰਟੈਂਟ ਕੁਐਸਚਨ ਆ। ਇਹਦਾ ਆਨਸਰ ਹੈ ਜੀ ਬਿਜਲੀ ਮੁਲੰਮਾਕਰਨ। ਇੱਕ ਵਿਗਿਆਨ ਪ੍ਰਯੋਗ ਦੌਰਾਨ ਗੁਰਵਿੰਦਰ ਨੇ ਇੱਕ ਨੀਲੇ ਘੋਲ ਵਿੱਚ ਦੋ ਤਾਂਬੇ ਦੀਆਂ ਪਲੇਟਾਂ ਡੁਬੋਈਆਂ ਅਤੇ ਕਰੰਟ ਲੰਘਾਇਆ। ਇਸ ਵਿੱਚ ਵਰਤਿਆ ਗਿਆ ਜਿਹੜਾ ਨੀਲਾ ਘੋਲ ਸੀ, ਉਹ ਸੀ ਜੀ ਕਾਪਰ ਸਲਫੇਟ ਦਾ ਘੋਲ। ਆਪਣੇ ਇਸ਼ਨਾਨ ਘਰ ਵਿੱਚ ਸ਼ਸ਼ੀ ਨੇ ਦੇਖਿਆ ਕਿ ਟੂਟੀਆਂ ਚਮਕਦਾਰ ਸਨ ਅਤੇ ਇਹਨਾਂ ਨੂੰ ਆਸਾਨੀ ਨਾਲ ਜੰਗਾਲ ਨਹੀਂ ਲੱਗਦਾ ਸੀ। ਇਹ ਇਸ ਲਈ ਸੀ ਕਿਉਂਕਿ ਟੂਟੀਆਂ ਉੱਪਰ ਡੈਸ਼ ਦੀ ਪਰਤ ਸੀ। ਤਾਂ ਬੱਚੋ, ਇਹ ਪਰਤ ਜਿਹੜੀ ਸੀ ਉਹ ਹੈ ਜੀ ਕ੍ਰੋਮੀਅਮ।
ਪ੍ਰੀਤੀ ਨੇ ਦੇਖਿਆ ਕਿ ਉਸ ਦੇ ਘਰ ਦੇ ਲੋਹੇ ਦੇ ਗੇਟ ਨੂੰ ਕਦੇ ਜੰਗਾਲ ਨਹੀਂ ਲੱਗਿਆ। ਉਹਦੇ ਪਿਤਾ ਨੇ ਉਹਨੂੰ ਦੱਸਿਆ ਵੀ ਇਸ ਉੱਪਰ ਜਿੰਕ ਦੀ ਪਰਤ ਚੜ੍ਹੀ ਹੋਈ ਹੈ। ਹੁਣ ਦੇਖੋ, ਜੇ ਆਪਾਂ ਲੋਹੇ ਦੀ ਧਾਤ ਦੇ ਉੱਤੇ ਜਿੰਕ ਦੀ ਪਰਤ ਚੜ੍ਹਾਉਂਦੇ ਹਾਂ ਤਾਂ ਉਹ ਹੁੰਦਾ ਹੈ ਜੀ ਗੈਲਵਨਾਈਜੇਸ਼ਨ, ਯਾਨੀ ਚੌਥਾ ਇਹਦਾ ਆਨਸਰ। ਇੱਕ ਪ੍ਰੈਕਟੀਕਲ ਦੌਰਾਨ ਹਰਿੰਦਰ ਨੇ ਇੱਕ ਤਾਰ ਕੱਟੀ ਅਤੇ ਇਸ ਦੇ ਆਲੇ ਦੁਆਲੇ ਪਲਾਸਟਿਕ ਦੀ ਪਰਤ ਦੇਖੀ। ਅਧਿਆਪਕ ਨੇ ਕਿਹਾ ਕਿ ਇਹ PVC ਹੈ। PVC ਦਾ ਅਰਥ ਹੁੰਦਾ ਹੈ ਪੋਲੀਵਿਨਾਈਲ ਕਲੋਰਾਈਡ। ਬਰਸਾਤ ਦੇ ਮੌਸਮ ਤੋਂ ਬਾਅਦ ਅਕਰਮ ਨੇ ਦੇਖਿਆ ਕਿ ਉਸਦੇ ਪਾਰਕ ਵਿੱਚ ਲੋਹੇ ਦਾ ਝੂਲਾ ਲਾਲ ਭੂਰਾ ਹੋ ਗਿਆ ਸੀ। ਇਹ ਆਪਾਂ ਅੱਠਵੀਂ ਤੋਂ ਪੜ੍ਹਦੇ ਆ ਰਹੇ ਹਾਂ, ਸੌਰੀ, ਛੋਟੀ ਕਲਾਸ ਤੋਂ ਹੀ ਪੜ੍ਹਦੇ ਆ ਰਹੇ ਹਾਂ। ਇਸ ਤਬਦੀਲੀ ਨੂੰ ਕਿਹਾ ਜਾਏਗਾ ਜੀ ਜੰਗ ਲੱਗਣਾ। ਜਦੋਂ ਗੁਰਚਰਨ ਨੇ ਆਪਣਾ ਟੇਬਲ ਲੈਂਪ ਚਾਲੂ ਕੀਤਾ ਤਾਂ ਬੱਲਬ ਚਮਕਣ ਲੱਗ ਪਿਆ, ਕਿਉਂਕਿ ਇਲੈਕਟ੍ਰੋਨ ਤਾਰ ਵਿੱਚ ਚੱਲਣ ਲੱਗ ਪਏ। ਇਸ ਗਤੀ ਨੂੰ ਕਿਹਾ ਜਾਏਗਾ ਚਾਰਜਾਂ ਦਾ ਪ੍ਰਵਾਹ। ਦੂਜਾ ਇਹਦਾ ਆਨਸਰ। ਇੱਕ ਪ੍ਰਯੋਗਸ਼ਾਲਾ ਗਤੀਵਿਧੀ ਦੌਰਾਨ ਰਾਜਵਿੰਦਰ ਇੱਕ ਸਰਕਟ ਵਿੱਚੋਂ ਵਹਿ ਰਹੇ ਕਰੰਟ ਨੂੰ ਮਾਪਣਾ ਚਾਹੁੰਦਾ ਸੀ। ਕਿਹੜਾ ਯੰਤਰ ਉਹਨੂੰ ਵਰਤਣਾ ਚਾਹੀਦਾ ਹੈ? ਤਾਂ ਇਹਦਾ ਆਨਸਰ ਹੈ ਜੀ ਐਮੀਟਰ, ਜੋ ਕਿ ਕਰੰਟ ਮਾਪਣ ਦੇ ਕੰਮ ਆਉਂਦਾ ਹੈ। ਇੱਕ ਪ੍ਰੋਜੈਕਟ ਵਿੱਚ ਤਾਂਬੇ ਦੀਆਂ ਤਾਰਾਂ ਨੂੰ ਟਾਂਕਾ ਲਗਾਉਣ ਤੋਂ ਪਹਿਲਾਂ ਵਿਕਾਸ ਨੇ ਉਹਨਾਂ ਨੂੰ ਟਿਨ ਦੀ ਇੱਕ ਪਤਲੀ ਪਰਤ ਨਾਲ ਲੇਪ ਕੀਤਾ। ਇਸ ਪ੍ਰਕਿਰਿਆ ਨੂੰ ਕਿਹਾ ਜਾਏਗਾ ਜੀ ਟਿਨਿੰਗ। ਚੌਥਾ ਇਹਦਾ ਆਨਸਰ। ਇੱਕ ਫੈਕਟਰੀ ਦੇ ਦੌਰੇ ਦੌਰਾਨ ਹਰਸ਼ ਨੇ ਬਿਜਲੀ ਦੀ ਵਰਤੋਂ ਕਰਕੇ ਸ਼ੁੱਧ ਤਾਂਬੇ ਨੂੰ ਅਸ਼ੁੱਧ ਤਾਂਬੇ ਤੋਂ ਵੱਖ ਕਰਦੇ ਵੇਖਿਆ। ਇਸ ਪ੍ਰਕਿਰਿਆ ਨੂੰ ਕਿਹਾ ਜਾਂਦਾ ਹੈ ਬਿਜਲਈ ਸ਼ੁੱਧੀਕਰਨ। ਚੌਥਾ ਇਹਦਾ ਆਨਸਰ। ਇੱਕ ਗਹਿਣਿਆਂ ਦੀ ਵਰਕਸ਼ਾਪ ਵਿੱਚ ਕਾਵਿਆ ਨੇ ਸਸਤੇ ਧਾਤ ਦੇ ਗਹਿਣਿਆਂ ਨੂੰ ਆਕਰਸ਼ਕ ਬਣਾਉਣ ਲਈ ਸੋਨੇ ਨਾਲ ਲੇਪ ਕੀਤੇ ਹੋਏ ਵੇਖਿਆ। ਇਹ ਪ੍ਰਕਿਰਿਆ ਇਹਨਾਂ ਵਿੱਚ ਵਰਤੀ ਜਾਂਦੀ ਹੈ, ਤਾਂ ਇਹ ਹੈ ਜੀ ਗੈਲਵਨਾਈਜੇਸ਼ਨ, ਨਹੀਂ ਗੈਲਵਨਾਈਜ਼, ਨਕਲੀ ਗਹਿਣੇ ਬਣਾਉਣਾ। ਅਰੁਣ ਨੇ ਦੇਖਿਆ ਕਿ ਉਸਦੇ ਸਾਈਕਲ ਦੇ ਧਾਤ ਦੇ ਹਿੱਸੇ ਮੀਂਹ ਵਿੱਚ ਰਹਿਣ ਤੋਂ ਬਾਅਦ ਫਿੱਕੇ ਅਤੇ ਖੁਰਦਰੇ ਹੋਣ ਲੱਗ ਪਏ। ਇਸ ਨੁਕਸਾਨ ਨੂੰ ਕਿਹਾ ਜਾਂਦਾ ਹੈ ਖੁਰਨਾ, ਖੁਰਨ। ਪਹਿਲਾ ਇਹਦਾ ਆਨਸਰ। ਪ੍ਰਿਆ ਦੇ ਪਿਤਾ ਇੱਕ ਗਹਿਣਿਆਂ ਦੀ ਦੁਕਾਨ ਚਲਾਉਂਦੇ ਹਨ, ਜਿੱਥੇ ਬਿਜਲੀ ਦੀ ਵਰਤੋਂ ਕਰਕੇ ਪੁਰਾਣੇ ਗਹਿਣਿਆਂ ਉੱਪਰ ਸੋਨੇ ਦੀ ਪਰਤ ਚੜ੍ਹਾਈ ਜਾਂਦੀ ਆ। ਇਹ ਕਿਹਦੀ ਉਦਾਹਰਣ ਹੈ? ਇਹ ਉਦਾਹਰਣ ਹੈ ਜੀ ਬਿਜਲੀ ਧਾਰਾ ਦਾ ਰਸਾਇਣਿਕ ਪ੍ਰਭਾਵ। ਤੀਜਾ ਇਹਦਾ ਆਨਸਰ। ਆਸ਼ੂ ਨੇ ਦੋ ਤਾਰਾਂ ਨੂੰ ਇੱਕ ਬੀਕਰ ਵਿੱਚ ਡੁਬੋਇਆ, ਜਿਸ ਵਿੱਚ ਨੀਲਾ ਕਾਪਰ ਸਲਫੇਟ ਦਾ ਘੋਲ ਸੀ। ਜਦੋਂ ਕਰੰਟ ਲੰਘਾਇਆ ਗਿਆ ਤਾਂ ਘੋਲ ਦਾ ਰੰਗ ਹੌਲੀ-ਹੌਲੀ ਬਦਲ ਗਿਆ। ਇਹ ਦਰਸਾਉਂਦਾ ਹੈ ਜੀ ਬਿਜਲੀ ਧਾਰਾ ਦਾ ਰਸਾਇਣਿਕ ਪ੍ਰਭਾਵ। ਮਾਨਵ ਨੇ ਵੱਖ-ਵੱਖ ਤਰਲ ਪਦਾਰਥਾਂ ਦੀ ਜਾਂਚ ਕੀਤੀ ਕਿ ਕਿਹੜੇ ਬਿਜਲੀ ਦਾ ਸੰਚਾਲਨ ਕਰ ਸਕਦੇ ਹਨ। ਉਸਨੇ ਦੇਖਿਆ ਕਿ ਇੱਕ ਤਰਲ ਦੀ ਜਾਂਚ ਦੌਰਾਨ ਬੱਲਬ ਨੂੰ ਚਮਕਿਆ। ਇਹ ਤਰਲ ਸੀ ਜੀ ਨਿੰਬੂ ਦਾ ਰਸ।
ਬੱਲਬ ਨਾ ਚਮਕਿਆ, ਤੇ ਜੇ ਨਾ ਚਮਕਿਆ ਹੈਗਾ ਜੀ ਤਾਂ ਇੱਥੇ ਆਊਗਾ ਬਨਸਪਤੀ ਤੇਲ। ਇੱਕ ਫੈਕਟਰੀ ਦੇ ਦੌਰਾਨ ਨੇਹਾ ਨੇ ਦੇਖਿਆ ਕਿ ਭਾਂਡਿਆਂ ਨੂੰ ਚਮਕਦਾਰ ਅਤੇ ਜੰਗਾਲ ਰੋਧਕ ਬਣਾਉਣ ਲਈ ਇੱਕ ਚਮਕਦਾਰ ਪਰਤ ਨਾਲ ਚੜ੍ਹਾਈ ਗਈ। ਇਸ ਬਿਜਲੀ ਮੁਲੰਮਾ ਕਰਨ ਲਈ ਆਮ ਤੌਰ 'ਤੇ ਕਿਹੜੀ ਧਾਤ ਵਰਤੀ ਜਾਂਦੀ ਆ? ਤਾਂ ਇਹਦੇ ਵਾਸਤੇ ਆਪਾਂ ਵਰਤਦੇ ਹਾਂ ਜੀ ਕ੍ਰੋਮੀਅਮ, ਤੀਜਾ ਇਹਦਾ ਆਨਸਰ। ਨੀਰਜ ਆਪਣੀ ਮਾਂ ਦੇ ਪੁਰਾਣੇ ਚਾਂਦੀ ਦੇ ਚਮਚੇ ਨੂੰ ਬਿਜਲੀ ਮੁਲੰਮਾ ਕਰਨ ਲਈ ਇੱਕ ਦੁਕਾਨ 'ਤੇ ਲੈ ਗਿਆ ਤਾਂ ਜੋ ਇਹ ਦੁਬਾਰਾ ਚਮਕਦਾਰ ਵਿਖਾਈ ਦੇਵੇ। ਦੁਕਾਨਦਾਰ ਨੇ ਪ੍ਰਕਿਰਿਆ ਦੌਰਾਨ ਚਮਚੇ ਨੂੰ ਬੈਟਰੀ ਦੇ ਰਿਣਾਤਮਕ ਟਰਮੀਨਲ ਨਾਲ ਜੋੜਿਆ। ਇਸ ਬਿਜਲੀ ਮੁਲੰਮਾ ਕਰਨ ਵਿੱਚ ਚਾਂਦੀ ਦਾ ਚਮਚਾ ਡੈਸ਼ ਦੀ ਤਰ੍ਹਾਂ ਵਿਵਹਾਰ ਕਰੇਗਾ, ਕੈਥੋਡ ਦੀ ਤਰ੍ਹਾਂ ਵਿਵਹਾਰ ਕਰੇਗਾ, ਦੂਜਾ ਇਹਦਾ ਆਨਸਰ। ਬੂਜੋ ਦੇ ਚਾਚੇ ਨੇ ਆਪਣੇ ਪਿੰਡ ਦੇ ਨੇੜੇ ਇੱਕ ਬਿਜਲੀ ਮੁਲੰਮਾ ਕਰਨ ਦੀ ਫੈਕਟਰੀ ਸ਼ੁਰੂ ਕੀਤੀ। ਉਹਦੇ ਅਧਿਆਪਕ ਨੇ ਉਸ ਨੂੰ ਫੈਕਟਰੀ ਦੇ ਕੂੜੇ ਦੇ ਸੁਰੱਖਿਅਤ ਨਿਪਟਾਰੇ ਬਾਰੇ ਸਲਾਹ ਦਿੱਤੀ। ਉਸ ਨੂੰ ਕੂੜੇ ਦਾ ਨਿਪਟਾਰਾ ਕਰਨਾ ਚਾਹੀਦਾ ਹੈ ਕਿਹਦੇ ਅਨੁਸਾਰ ਜੀ? ਸਥਾਨਕ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ। ਰੀਆ ਨੇ ਇੱਕ ਬੱਲਬ ਨੂੰ ਜੋੜ ਕੇ ਜਾਂਚਣ ਦੀ ਕੋਸ਼ਿਸ਼ ਕੀਤੀ ਕਿ ਖੰਡ ਦਾ ਘੋਲ ਬਿਜਲੀ ਦਾ ਸੰਚਾਲਨ ਕਰ ਸਕਦਾ ਹੈ, ਪਰ ਬੱਲਬ ਚਮਕਿਆ ਨਹੀਂ। ਉਸਨੇ ਸੋਚਿਆ ਕਿ ਕਿਉਂ? ਕਿਹੜਾ ਬਿਆਨ ਇਸ ਨਤੀਜੇ ਨੂੰ ਸਹੀ ਢੰਗ ਨਾਲ ਸਮਝਾਉਂਦਾ ਹੈ? ਤਾਂ ਖੰਡ ਦਾ ਘੋਲ ਬਿਜਲੀ ਦਾ ਸੰਚਾਲਨ ਨਹੀਂ ਕਰਦਾ ਕਿਉਂਕਿ ਇਸ ਵਿੱਚ ਕੋਈ ਆਇਨ ਨਹੀਂ ਹੁੰਦੇ, ਚੌਥਾ ਇਹਦਾ ਆਨਸਰ। ਸੰਜੀਵ ਨੇ ਦੇਖਿਆ ਕਿ ਭੋਜਨ ਪਦਾਰਥਾਂ ਦੇ ਭੰਡਾਰਨ ਲਈ ਵਰਤੇ ਡੱਬਿਆਂ ਵਿੱਚ ਲੋਹੇ ਉੱਤੇ ਟਿਨ ਧਾਤ ਦਾ ਮੁਲੰਮਾਕਰਨ ਕੀਤਾ ਜਾਂਦਾ ਹੈ। ਉਸਨੇ ਸੋਚਿਆ ਕਿ ਲੋਹੇ ਦੀ ਸਤ੍ਹਾ ਨੂੰ ਨੰਗਾ ਛੱਡਣ ਦੀ ਬਜਾਏ ਟਿਨ ਦੀ ਪਰਤ ਕਿਉਂ ਚੜ੍ਹਾਈ ਜਾਂਦੀ ਹੈ? ਤਾਂ ਇਹਦਾ ਰੀਜ਼ਨ ਹੈ ਬੱਚੋ, ਟਿਨ ਲੋਹੇ ਨੂੰ ਜੰਗਾਲ ਲੱਗਣ ਤੋਂ ਰੋਕਦਾ ਹੈ ਅਤੇ ਭੋਜਨ ਨਾਲ ਪ੍ਰਤੀਕਿਰਿਆ ਨਹੀਂ ਕਰਦਾ, ਚੌਥਾ ਇਹਦਾ ਆਨਸਰ। ਇੱਕ ਵਿਦਿਆਰਥੀ ਇੱਕ ਬੈਟਰੀ ਨਾਲ ਜੁੜੀ ਇੱਕ ਸਿੱਧੀ ਤਾਰ ਦੇ ਨੇੜੇ ਇੱਕ ਚੁੰਬਕੀ ਕੰਪਾਸ ਰੱਖਦਾ। ਜਦੋਂ ਤਾਰ ਵਿੱਚੋਂ ਬਿਜਲੀ ਧਾਰਾ ਲੰਘਦੀ ਆ ਤਾਂ ਕੰਪਾਸ ਸੂਈ ਵਿਖੇਪਿਤ ਹੁੰਦੀ ਆ। ਇਸ ਗਤੀ ਤੋਂ ਕੀ ਸਿੱਟਾ ਕੱਢਿਆ ਜਾ ਸਕਦਾ ਹੈ? ਸਿੱਟਾ ਇਹ ਹੈ ਜੀ, ਬਿਜਲੀ ਧਾਰਾ ਤਾਰ ਦੇ ਦੁਆਲੇ ਇੱਕ ਚੁੰਬਕੀ ਖੇਤਰ ਬਣਾ ਦਿੰਦੀ ਆ, ਪਹਿਲਾ ਇਹਦਾ ਆਨਸਰ। ਇੱਕ ਵਿਦਿਆਰਥੀ ਇੱਕ ਬੱਲਬ ਨੂੰ ਦੋ ਤਰੀਕਿਆਂ ਨਾਲ ਜੋੜਦਾ, ਇੱਕ ਨਿੰਬੂ ਦੇ ਰਸ ਨਾਲ ਅਤੇ ਦੂਜਾ ਕਸ਼ੇਦਿਤ ਪਾਣੀ ਨਾਲ। ਬੱਲਬ ਨਿੰਬੂ ਦੇ ਰਸ ਵਿੱਚ ਚਮਕਦਾ ਪਰ ਕਸ਼ੇਦਿਤ ਪਾਣੀ ਵਿੱਚ ਨਹੀਂ। ਇਹ ਕੀ ਦਰਸਾਉਂਦਾ? ਇਹ ਦਰਸਾਉਂਦਾ ਹੈ ਜੀ, ਨਿੰਬੂ ਦਾ ਰਸ ਇੱਕ ਇਲੈਕਟ੍ਰੋਲਾਈਟ ਹੈ, ਪਹਿਲਾ ਇਹਦਾ ਆਨਸਰ। ਧੰਨਵਾਦ।